ਮੇਰਾ ਨਾਮ ਵਿਕਾਸ ਗੋਇਲ ਹੈ, ਮੈਂ ਨਾਭਾ ਸ਼ਹਿਰ ਤੋਂ ਬਿਲੋਂਗ ਕਰਦਾ ਤੇ ਮੈਂ ਹੀਮੋਫੀਲੀਆ ਸੁਸਾਇਟੀ ਲੁਧਿਆਣਾ ਚੈਪਟਰ ਦਾ ਜਨਰਲ ਸੈਕਟਰੀ ਹਾਂ।
ਜਿਹੜੀ ਤੁਸੀਂ ਗੱਲ ਹੈ ਜੀ, ਕੀ ਲੱਛਣ ਹੁੰਦੇ ਨੇ?
ਹੀਮੋਫੀਲੀਆ ਇੱਕ ਖੂਨ ਨਾਲ ਸੰਬੰਧਿਤ ਬਿਮਾਰੀ ਹੈ, ਜਿਹਦੇ ਵਿੱਚ ਇੱਕ ਮਰੀਜ਼ ਨੂੰ ਕਿਤੇ ਵੀ ਇੰਟਰਨਲ ਜਾਂ ਐਕਸਟਰਨਲ ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ ਤਾਂ ਰੁਕਦੀ ਨਹੀਂ। ਜਿਵੇਂ ਇੱਕ ਆਮ ਬੱਚੇ ਨੂੰ, ਆਮ ਬੰਦੇ ਨੂੰ ਜਾਂ ਤੁਹਾਨੂੰ ਜਾਂ ਮੈਨੂੰ ਕਿਸੇ ਦੇ ਵੀ ਇੱਕ ਕੱਟ ਲੱਗ ਜਾਵੇ, ਬਲੀਡਿੰਗ ਆਪਾਂ 2 ਮਿੰਟ ਦੱਬਾਂਗੇ, ਰੁਕ ਜੂਗੀ। ਸਾਡੀ ਬਲੀਡਿੰਗ ਰੁਕੂਗੀ ਨਹੀਂ ਜਦੋਂ ਤੱਕ ਸਾਨੂੰ ਆਰਟੀਫੀਸ਼ੀਅਲ ਫੈਕਟਰ ਨਾਮ ਦੀ ਦਵਾਈ ਨਹੀਂ ਦਿੱਤੀ ਜਾਂਦੀ, ਉਹ ਖੂਨ ਵਗਦਾ ਰਹੂਗਾ, ਜਿਹੜਾ ਕਿ ਇੱਕ ਜਾਨਲੇਵਾ ਸਥਿਤੀ ਵੀ ਪੈਦਾ ਹੋ ਜਾਂਦੀ ਹੈ।
ਇਹ ਹੁੰਦਾ ਕਿਉਂ ਹੈ ਜੀ?
ਇਹ ਜਨਮਾਂਦਰੂ ਹੁੰਦਾ ਜੀ। ਇਹ ਜਿਹੜਾ ਹੈਗਾ ਕ੍ਰੋਨਿਕ ਡਿਜ਼ੀਜ਼ ਬੋਲਦੇ ਆ ਇਹਨੂੰ, ਜੀਨ ਦੇ ਵਿੱਚ ਖਰਾਬੀ ਦੇ ਨਾਲ ਇਹ ਬਿਮਾਰੀ ਹੁੰਦੀ ਹੈ।
ਇਹ ਬਚਪਨ ਤੋਂ ਹੀ ਹੁੰਦਾ ਕਿ?
ਜਨਮ ਤੋਂ ਜੀ।
ਅੱਛਾ, ਜਨਮ ਤੋਂ ਹੀ ਹੁੰਦੇ ਆ।
ਹਾਂਜੀ, ਇਹਦੇ
ਇਹ ਨਹੀਂ ਵੀ ਕੋਈ ਨੌਜਵਾਨ ਜਾਂ ਕੋਈ?
ਨਾ, ਇਹਦੇ ਵਿੱਚ ਮਾਤਾ ਵਾਹਕ ਹੁੰਦੀ ਹੈ ਬਿਮਾਰੀ ਦੀ ਤੇ ਅੱਗੇ ਅੱਗੇ ਇਹ ਪੀੜ੍ਹੀ ਤੋਂ ਪੀੜ੍ਹੀ ਚੱਲਦੀ ਆ। ਲੇਕਿਨ ਅੱਜ ਦੀ ਡੇਟ ਦੇ ਵਿੱਚ ਅੱਜ ਸਾਡੇ ਪਾਣੀ ਦਾ, ਖਾਣ ਪੀਣ ਦੀ ਲਾਪਰਵਾਹੀਆਂ ਦੇ ਕਾਰਨ ਇਹ ਬਿਮਾਰੀ ਬਿਨਾਂ ਕਿਸੇ ਪਿੱਛੋਂ ਪਿਛੋਕੜ ਤੋਂ ਵੀ ਅੱਗੇ ਵੱਧਦੀ ਪਈ ਹੈ।
ਜੇ ਆਪਾਂ ਇਲਾਜ ਦੀ ਗੱਲ ਕਰੀਏ, ਕਿਹੜੀ ਜਗ੍ਹਾ?
ਇਲਾਜ ਇਸ ਦਾ ਵੀਰ ਜੀ ਇਸ ਟਾਈਮ ਹਾਲੇ ਤੱਕ ਥਰੂ ਐਟ ਵਰਲਡ ਕਿਤੇ ਵੀ ਪ੍ਰੋਪਰਲੀ ਨਹੀਂ ਹੈਗਾ, ਲੇਕਿਨ ਇੱਕ ਰੱਬ ਦੀ ਦੇਣ ਸਾਨੂੰ ਇੰਨੀ ਕੁ ਹੋਈ ਵੀ ਸਾਨੂੰ ਆਰਟੀਫੀਸ਼ੀਅਲ ਮੈਡੀਸਨ ਜਿਹੜੀ ਹੈਗੀ ਹੈ, ਉਹ ਥੋੜਾ ਜਿਹਾ ਕੰਮ ਕਰਦੀ ਹੈ। ਜਿਸ ਟਾਈਮ ਸਾਨੂੰ ਤਕਲੀਫ ਹੁੰਦੀ ਹੈ, ਜਦੋਂ ਅਸੀਂ ਉਹਦਾ ਟੀਕਾ ਲੈਂਦੇ ਹਾਂ ਤਾਂ ਤੁਹਾਨੂੰ ਉਸ ਟਾਈਮ ਫੋਰ the time ਤੁਹਾਨੂੰ ਰਿਲੀਫ ਮਿਲ ਜਾਂਦਾ ਹੈ। ਲੇਕਿਨ ਅਸੀਂ ਸਰਕਾਰ ਕੋਲੋਂ ਵੀ ਮੰਗ ਕੀਤੀ ਹੈ ਕਈ ਵਾਰੀ ਵੀ ਸਾਨੂੰ ਟੀਕਾ ਰੈਗੂਲਰ ਦਿੱਤਾ ਜਾਵੇ, ਜਿਹੜਾ ਕਿ ਹਫ਼ਤੇ ਤਿੰਨ ਵਾਰੀ ਜ਼ਰੂਰੀ ਹੈ, ਤਾਂ ਕਿ ਅਸੀਂ ਇਸ ਬਿਮਾਰੀ ਨਾਲ ਜਮਾਂ ਹੀ ਨਾ ਔਖੇ ਹੋਈਏ।
ਜਿਹੜੀ ਤੁਸੀਂ ਸੰਸਥਾ ਦਾ ਨਾਮ ਲੈਂਦੇ ਹੋ, ਕਿਹੜੀ ਸੰਸਥਾ ਹੈ?
ਹੀਮੋਫੀਲੀਆ ਸੁਸਾਇਟੀ। ਮੈਂ ਲੁਧਿਆਣਾ ਚੈਪਟਰ ਦੇਖ ਰਿਹਾ, ਮੇਰੇ ਨਾਲ ਦੇ ਪੰਜਾਬ ਦੇ ਵਿੱਚ ਲਗਭਗ 10 ਤੋਂ 12 ਚੈਪਟਰ ਹੈਗੇ ਆ।
ਇਹ ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਬਿਲਕੁਲ ਜੀ, ਮੈਂ ਜ਼ਰੂਰ ਨੰਬਰ ਦਵਾਂ। ਕਿਸੇ ਵੀ ਬੰਦੇ ਨੂੰ ਆਪਣੇ ਸਰੀਰ ਦੇ ਉੱਤੇ ਲੱਛਣ ਲੱਗਣ ਵੀ ਕਿਤੇ ਉਹਦੇ ਸਰੀਰ ਤੇ ਨੀਲ ਪੈਂਦੇ ਨੇ, ਜੋੜਾਂ ਦੇ ਵਿੱਚ ਸੋਜ ਆਉਂਦੀ ਹੈ ਜਾਂ ਕਿਤੇ ਖੂਨ ਵਗਦਾ ਨਹੀਂ ਬੰਦ ਹੁੰਦਾ, ਤਾਂ ਉਹ ਮੇਰੇ ਨਾਲ ਬੇਹਿਚਕ ਹੋ ਕੇ ਅੱਧੀ ਰਾਤ ਨੂੰ ਵੀ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ ਹੈਗਾ 99144 20005। ਮੈਂ ਇੱਕ ਵਾਰੀ ਇਕੱਲਾ ਇਕੱਲਾ ਅੱਖਰ ਵੀ ਬੋਲਣਾ ਚਾਹਾਂਗਾ, 9914423005। ਮੇਰਾ ਨਾਮ ਵਿਕਾਸ ਗੋਇਲ ਹੈ। ਕਿਸੇ ਵੀ ਟਾਈਮ 24 ਘੰਟੇ ਸੱਤੋਂ ਦਿਨ ਜਦੋਂ ਮਰਜ਼ੀ ਮੇਰੇ ਨਾਲ ਗੱਲ ਕਰਕੇ ਵੀ ਸਲਾਹ ਲੈ ਸਕਦੇ ਨੇ, ਪੂਰਾ ਉਚਿਤ ਮਾਰਗਦਰਸ਼ਨ ਲੈ ਸਕਦੇ ਨੇ। ਕਿਸੇ ਨੂੰ ਵੀ ਯਾਨੀ ਕਿ ਆਪਣੇ ਬੱਚੇ ਦੇ ਲਈ ਤੜਪਣ ਦੀ ਲੋੜ ਨਹੀਂ ਹੈ, ਮੇਰੇ ਬੱਚੇ ਨੂੰ ਕੀ ਤਕਲੀਫ ਹੋ ਰਹੀ ਹੈ। ਮੇਰਾ ਇੱਕੋ ਹੀ ਟੀਚਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਮੇਰੇ ਜੋੜ ਖਰਾਬ ਹੋਏ ਨੇ, ਮੈਂ ਖੁਦ ਮਰੀਜ਼ ਹਾਂ ਇਸ ਬਿਮਾਰੀ ਦਾ, ਮੇਰੇ ਆਉਣ ਵਾਲੇ ਬੱਚਿਆਂ ਦੇ ਕਿਸੇ ਦੇ ਜੋੜ ਨਾ ਖਰਾਬ ਹੋਣ, ਕੋਈ ਬੱਚਾ ਇਸ ਬਿਮਾਰੀ ਨਾਲ ਤੜਪੇ ਨਾ। ਇਸ ਟੀਚੇ ਨੂੰ ਲੈ ਕੇ ਮੈਂ ਚੱਲਦਾ ਪਿਆ 2005 ਤੋਂ। 2005 ਤੋਂ ਲੈ ਕੇ ਅੱਜ ਤੱਕ ਮੇਰੇ 450, 500 ਪੇਸ਼ੈਂਟ ਟੋਟਲ ਰਜਿਸਟਰ ਹੋ ਚੁੱਕਿਆ। ਮੇਰੀ ਇੱਕ ਗੁਜ਼ਾਰਿਸ਼ ਹੋਰ ਵੀ ਹੈ, ਜਿਹੜੇ ਵੀਰ ਕਹਿੰਦੇ ਨੇ ਅਸੀਂ ਦੱਸਣਾ ਨਹੀਂ, ਅਸੀਂ ਸਾਹਮਣੇ ਨਹੀਂ ਆਉਣਾ, ਉਹ ਪਲੀਜ਼ ਸਾਹਮਣੇ ਆਓ ਤਾਂ ਕਿ ਅਸੀਂ ਤੁਹਾਡੀ ਜ਼ਿੰਦਗੀ ਥੋੜੀ ਜਿਹੀ ਸੁਖਾਲੀ ਕਰਨ ਦੀ ਕੋਸ਼ਿਸ਼ ਕਰ ਸਕੀਏ।
ਠੀਕ
ਹੈ। ਹਾਂਜੀ।